ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਕੋਟ ਸੈੱਟ ਦੀ। ਕੋਟ ਸੈੱਟ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈਗੀ, ਆਪਾਂ ਪਹਿਲਾਂ ਤੁਹਾਨੂੰ ਨਾਪ ਬਾਰੇ ਜਾਣਕਾਰੀ ਦੇਵਾਂਗੇ। ਆਪਣੇ ਕੋਲੇ ਨਾਪ ਹੈਗਾ ਸੂਟ ਦਾ, ਜਾਣੀ ਕਿ ਆਪਾਂ ਉਹਦਾ ਕੋਟ ਸੈੱਟ ਕਿਸ ਤਰ੍ਹਾਂ ਬਣਾਉਣਾਗਾ ਉਹ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿੰਨੀ ਕਿੰਨੀ ਲੂਜ਼ਿੰਗ ਪਾ ਕੇ ਕੋਟ ਸੈੱਟ ਦੀ ਕਟਿੰਗ ਕਰਨੀ ਹੈਗੀ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਕੋਟ ਸੈੱਟ ਦੀ। ਕੋਟ ਸੈੱਟ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈਗੀ, ਆਪਾਂ ਪਹਿਲਾਂ ਤੁਹਾਨੂੰ ਨਾਪ ਬਾਰੇ ਜਾਣਕਾਰੀ ਦੇਵਾਂਗੇ। ਆਪਣੇ ਕੋਲੇ ਨਾਪ ਹੈਗਾ ਸੂਟ ਦਾ, ਜਾਣੀ ਕਿ ਆਪਾਂ ਉਹਦਾ ਕੋਟ ਸੈੱਟ ਕਿਸ ਤਰ੍ਹਾਂ ਬਣਾਉਣਾਗਾ ਉਹ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿੰਨੀ ਕਿੰਨੀ ਲੂਜ਼ਿੰਗ ਪਾ ਕੇ ਕੋਟ ਸੈੱਟ ਦੀ ਕਟਿੰਗ ਕਰਨੀ ਹੈ। ਆਪਣੇ ਕੋਲੇ ਕੋਟ ਸੈੱਟ ਦੀ ਲੈਂਥ ਆਪਾਂ ਨੇ ਰੱਖੀ ਆ ਉਨੱਤੀ ਇੰਚ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਦੇਖੋ ਆਪਣੇ ਹਿਸਾਬ ਨਾਲ ਤੁਸੀਂ ਲੌਂਗ ਪਹਿਨਣਾ ਜਾਂ ਸ਼ਾਰਟ ਪਹਿਨਣਾਗਾ, ਜਿਵੇਂ ਨਾ ਹੀ ਜ਼ਿਆਦਾ ਸ਼ਾਰਟ ਆ ਤੇ ਨਾ ਹੀ ਜ਼ਿਆਦਾ ਲੌਂਗ ਆਗਾ। ਉਨੱਤੀ ਇੰਚ ਲੰਬਾਈ ਆ ਦੇਖੋ ਆਪਣੇ ਕੋਲੇ। ਛਾਤੀ ਦਾ ਨਾਪ ਇਹਨਾਂ ਦਾ ਹੈਗਾ ਸੈਂਤੀ ਇੰਚ, ਤਾਂ ਆਪਾਂ ਸੂਟ ਦੇ ਵਿੱਚ ਦੋ ਇੰਚ ਪਲੱਸ ਕਰਦੇ ਹੁੰਦੇ ਆ। ਕੋਟ ਸੈੱਟ ਦੇ ਵਿੱਚ ਆਪਾਂ ਲੂਜ਼ ਰੱਖਾਂਗੇ ਹਲਕਾ ਜਿਹਾ ਸੂਟ ਦੇ ਨਾਲੋਂ, ਤਾਂ ਤਿੰਨ ਇੰਚ ਪਲੱਸ ਕਰਾਂਗੇ। ਦੇਖੋ ਵੀਹ ਹੋ ਗਿਆ, ਤਾਂ ਛਾਤੀ ਦੇ ਵਿੱਚੋਂ ਆਪਾਂ ਨੇ ਵੀਹ ਇੰਚ ਰੱਖਣਾਗਾ। ਕਮਰ ਹੈਗੀ ਆਪਣੇ ਕੋਲੇ ਤੇਤੀ ਇੰਚ, ਤੇਤੀ ਇੰਚ ਦੇ ਵਿੱਚ ਆਪਾਂ ਪਾਵਾਂਗੇ ਦੋ ਇੰਚ, ਤਾਂ ਬਣ ਜੂਗਾ ਪੈਂਤੀ ਇੰਚ। ਆਪਣੀ ਬਣਦੀ ਹੈ ਸਾਢੇ ਸਤਾਰਾਂ ਇੰਚ ਕਮਰ। ਤਾਂ ਆਪਾਂ ਹਲਕਾ ਜਿਹਾ ਕਮਰ ਦੇ ਵਿੱਚ ਲੂਜ਼ ਰੱਖਾਂਗੇ, ਪਲੇਟ ਪਾਵਾਂਗੇ। ਜੇ ਤੁਹਾਨੂੰ ਕੱਪੜੇ ਦਾ ਸਟੱਫ ਦੇਖ ਕੇ ਰੱਖੋਗੇ ਤੁਸੀਂ, ਕੱਪੜਾ ਤੁਹਾਡਾ ਲੂਜ਼ ਵਾਲਾ ਜਾਂ ਕਿਵੇਂ ਵੀ ਹੈ, ਸਟ੍ਰੈਚੇਬਲ ਹੈ ਜਾਂ ਨਹੀਂ, ਤੁਸੀਂ ਉਸ ਹਿਸਾਬ ਨਾਲ ਕਮਰ ਦਾ ਫਿਟਿੰਗ ਦਾ ਨਿਸ਼ਾਨ ਲਾਓਗੇ। ਹਿੱਪ ਇਹਨਾਂ ਦੇ ਸੂਟ ਦੀ ਆਉਂਦੀ ਹੈਗੀ ਚਾਲੀ ਇੰਚ, ਯਾਨੀ ਕਿ ਵੀਹ ਇੰਚ ਹਿੱਪ, ਤਾਂ ਆਪਾਂ ਹਿੱਪ ਵੀ ਦੋ ਇੰਚ ਲੂਜ਼ ਰੱਖਾਂਗੇ। ਆਪਾਂ ਨੇ ਰੱਖੀ ਹੈ ਹਿੱਪ ਬਾਈ ਇੰਚ। ਬਾਜੂ ਦੀ ਲੰਬਾਈ ਸਤਾਰਾਂ ਗੀ, ਤੁਸੀਂ ਵੈਲ ਬਣਾਉਣੀ ਹੈ ਵੈਲ ਬਣਾ ਸਕਦੇ ਹੋ, ਨਾਰਮਲ ਰੱਖਣੀ ਹੈ ਨਾਰਮਲ ਰੱਖ ਸਕਦੇ ਹੋ, ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖੋਗੇ। ਪਲਾਜ਼ੋ ਦੀ ਲੰਬਾਈ ਹੈਗੀ ਹੈ ਛੱਤੀ ਇੰਚ, ਮੂਹਰੀ ਨੌ ਇੰਚ, ਥਾਈ ਦੇ ਵਿੱਚੋਂ ਆਪਾਂ ਚੌਦਾਂ ਇੰਚ ਯਾਨੀ ਕਿ ਇਹਨਾਂ ਦਾ ਪੱਟ ਹੈਗਾ। ਲਾਸਟਿਕ ਵਾਲਾ ਬਣਾਵਾਂਗੇ, ਫੁੱਲੀ ਲਾਸਟਿਕ। ਤੇ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ ਵੀ ਕਿਸ ਤਰੀਕੇ ਨਾਲ ਆਪਾਂ ਕੋਟ ਸੈੱਟ ਦੀ ਕਟਿੰਗ ਕਰ ਰਹੇ ਹਾਂਗੇ। ਬਹੁਤ ਹੀ ਸਿੰਪਲ ਦੇ ਵਿੱਚ ਆਪਾਂ ਤੁਹਾਨੂੰ ਕੋਟ ਸੈੱਟ ਦੀ ਕਟਿੰਗ ਦੱਸਾਂਗੇ। ਐਨੇ ਸਾਈਜ਼ ਦੇ ਵਿੱਚ ਤੁਸੀਂ ਨਾਰਮਲ ਢਾਈ ਮੀਟਰ ਕੱਪੜੇ ਦੇ ਵਿੱਚ ਕੋਟ ਸੈੱਟ ਰੈਡੀ ਕਰ ਸਕਦੇ ਹੋ। ਜੇ ਤੁਹਾਡੀ ਹਾਈਟ ਲੰਬੀ ਆ ਤਾਂ ਤੁਹਾਨੂੰ ਕੱਪੜਾ ਜ਼ਿਆਦਾ ਲੈਣਾ ਪਊਗਾ। ਨਾਰਮਲ ਲੈਂਥ ਵਾਸਤੇ ਤੁਹਾਨੂੰ ਢਾਈ ਮੀਟਰ ਕੱਪੜਾ ਬਹੁਤ ਹੀ ਵਧੀਆ ਰਹੂਗਾ। ਦੇਖੋ ਤੇ ਹੁਣ ਆਪਾਂ ਨੇ ਆ ਕੀ ਕੀਤਾਗਾ, ਕੱਪੜਾ ਗਾ ਵੱਡੇ ਪਣੇ ਦੇ ਵਿੱਚ ਕੱਪੜਾ ਗਾ, ਇਸ ਤਰੀਕੇ ਨਾਲ ਚੰਗੀ ਤਰ੍ਹਾਂ ਪ੍ਰੈਸ ਮਾਰ ਲਈ ਆਪਾਂ ਨੇ, ਵਾਸ਼ ਕਰਿਆ ਹੋਇਆ ਕਿਉਂਕਿ ਕਾਟਨ ਦੇ ਸਟੱਫ ਜਾਂ ਤਾਂ ਲਫ ਜਾਂਦੇ ਨੇ ਜਾਂ ਸ਼ਰਿੰਕ ਵਗੈਰਾ ਹੋ ਜਾਂਦੇ ਨੇ, ਤਾਂ ਆਪਾਂ ਨੇ ਵਾਸ਼ ਕਰਕੇ ਢਾਈ ਮੀਟਰ ਕੱਪੜਾ ਲੈਤਾ। ਦੇਖੋ ਇਹ ਵਾਲਾ, ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਕਟਿੰਗ ਕਰਨਾਗਾ, ਵੱਡੇ ਪਣੇ ਦੇ ਵਿੱਚ ਆ, ਤਾਂ ਆਪਾਂ ਨੇ ਦੋਨੋਂ ਕੰਨੀਆਂ ਵਾਲੇ ਪਾਸਿਆਂ ਨੂੰ ਦੇਖੋ ਇਸ ਤਰੀਕੇ ਦੇ ਨਾਲ ਫੜਨਾਗਾ। ਆਹ ਵਾਲਾ ਆਪਣੇ ਕੋਲੇ ਕੰਨੀਆਂ ਵਾਲਾ ਪਾਸਾ ਹੋ ਗਿਆ, ਗੋਲ ਵਾਲਾ ਪਾਸਾ ਜਿਹੜਾ ਤੁਸੀਂ ਆਪਣੇ ਵੱਲ ਰੱਖੋਗੇ। ਤਾਂ ਆਪਾਂ ਨੇ ਇਹਨੂੰ ਪ੍ਰੈਸ ਦੇ ਨਾਲ ਸਿੱਧਾ ਕਰਕੇ ਫਿਰ ਵੀ ਜਦੋਂ ਕਟਿੰਗ ਕਰਨੀ ਹੈ ਤੁਸੀਂ ਇੱਕ ਵਾਰ ਇਹਨੂੰ ਸਹੀ ਕਰਕੇ ਰੱਖਣਾਗਾ, ਕਿਉਂਕਿ ਜਦੋਂ ਆਪਾਂ ਇਹਦੀ ਸਟਿਚਿੰਗ ਕਰਾਂਗੇ ਤਾਂ ਆਪਾਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਸਟਿਚਿੰਗ ਕਰਨ ਵੇਲੇ। ਤਾਂ ਦੇਖੋ ਆਪਾਂ ਨੇ ਆਹ ਚੀਜ਼ ਨੂੰ ਕੰਨੀਆਂ ਨੂੰ ਆਪਸ ਵਿੱਚ ਮਿਲਾ ਲਿਆ। ਹੁਣ ਦੇਖੋ ਜੇ ਤਾਂ ਕੰਨੀ ਤੁਹਾਡੀ ਬਿਲਕੁਲ ਸਾਫ਼ ਆ ਗਈ ਤਾਂ ਤੁਹਾਨੂੰ ਫੋਲਡਿੰਗ ਕਰਨ ਦੀ ਜ਼ਰੂਰਤ ਨਹੀਂ, ਤਾਂ ਤੁਸੀਂ ਜਦੋਂ ਇਸ ਤਰ੍ਹਾਂ ਫੱਟੀ ਨੂੰ ਫੋਲਡਿੰਗ ਕਰੋਗੇ ਤਾਂ ਸਿੱਧੀ ਸਿਲਾਈ ਮਾਰ ਲਓਗੇ। ਜੇ ਤੁਹਾਡੀ ਕੰਨੀ ਇਸ ਤਰ੍ਹਾਂ ਬੁਰ ਵਾਲੀ ਆ ਤਾਂ ਤੁਹਾਨੂੰ ਇਸ ਤਰ੍ਹਾਂ ਫਿਨਿਸ਼ਿੰਗ ਦੇਣ ਵਾਸਤੇ ਫੋਲਡਿੰਗ ਕਰਨੀ ਪਊਗੀ। ਤਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਕਿੰਨੀ ਲੈਣੀ ਆ ਜੇ ਬੁਰ ਵਾਲੀ ਕੰਨੀ ਹੈਗੀ। ਦੇਖੋ ਮੈਂ ਇਸ ਤਰ੍ਹਾਂ ਬਿਲਕੁਲ ਸਹੀ ਰੱਖ ਲਿਆ। ਹੁਣ ਇਹਨੂੰ ਪ੍ਰੈਸ ਦੇ ਨਾਲ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇੱਕ ਵਾਰ ਦੁਬਾਰਾ।
ਆਪਾਂ ਨੀਚੇ ਤੋਂ ਯੂ ਸ਼ੇਪ ਦੇਣੀ ਆਗੀ, ਆਪਾਂ ਚੌਰਸ ਨਹੀਂ ਰੱਖਣਾ ਘੇਰਾ। ਤਾਂ ਦੇਖੋ ਯੂ ਸ਼ੇਪ ਆਪਾਂ ਕਿਸ ਤਰੀਕੇ ਨਾਲ ਬਣਾਉਣੀ ਆ। ਪਹਿਲਾਂ ਨੀਚੇ ਤੋਂ ਇਹਨੂੰ ਆਪਾਂ ਫਿਨਿਸ਼ਿੰਗ ਦੇਵਾਂਗੇ ਚੰਗੀ ਤਰ੍ਹਾਂ, ਜੋ ਵੀ ਵੱਧ ਘਾਟ ਆ ਕੱਪੜੇ ਦੀ। ਦੇਖੋ ਡਿਪ ਹੋਣ ਤੋਂ ਬਾਅਦ ਕਈ ਵਾਰ ਕੱਪੜਾ ਉੱਚਾ ਨੀਵਾਂ ਚਲਿਆ ਜਾਂਦਾ, ਆਪਾਂ ਨੂੰ ਸੁੱਕਣਾ ਪਾਉਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਵੀ ਕਿਵੇਂ ਵੀ, ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਸਿੱਧਾ ਕਰ ਲਾਂਗੇ ਕੱਪੜੇ ਨੂੰ। ਹੁਣ ਦੇਖੋ ਆਪਾਂ ਨੇ ਲੈਂਥ ਰੱਖਣੀ ਹੈ ਉਨੱਤੀ ਇੰਚ, ਤਾਂ ਆਪਾਂ ਇਹਨੂੰ ਇੱਕ ਇੰਚ ਵੱਧ ਕੱਟਾਂਗੇ। ਦੇਖੋ ਉਨੱਤੀ ਇੰਚ ਆਪਾਂ ਨੇ ਲੈਂਥ ਰੈਡੀ ਰੱਖਣੀ ਹੈ। ਜੇ ਥੋੜਾ ਜਿਹਾ ਘੇਰਾ ਤੁਸੀਂ ਨੇ ਮੋਟਾ ਰੱਖਣਾ ਤਾਂ ਡੇਢ ਇੰਚ ਵੀ ਵੱਧ ਲੈ ਸਕਦੇ ਹੋਗੇ। ਦੇਖੋ ਆਪਾਂ ਨੇ ਸਾਢੇ ਤੀਹ ਇੰਚ ਲੈ ਲਾਂਗੇ, ਆਪਾਂ ਥੋੜਾ ਜਿਹਾ ਮੋਟਾ ਰੱਖ ਲਾਂਗੇ ਘੇਰੇ ਨੂੰ ਨੀਚੇ ਤੋਂ। ਸਾਢੇ ਤੀਹ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਦੇਖੋ ਆਹ ਨਿਸ਼ਾਨ ਉੱਪਰ ਆਪਾਂ ਸਾਢੇ ਤੀਹ ਤੇ ਨਿਸ਼ਾਨ ਲਗਾ ਲਿਆ। ਤੁਸੀਂ ਸਕੇਰ ਦੇ ਨਾਲ ਬਿਲਕੁਲ ਆਹ ਨਿਸ਼ਾਨ ਸਿੱਧਾ ਲਗਾਓਗੇ, ਇਸ ਤਰੀਕੇ ਨਾਲ ਸਿੱਧੇ ਨਿਸ਼ਾਨ ਲਗਾਉਣੇ ਆ। ਬਿਲਕੁਲ ਲੈਂਥ ਦਾ ਨਿਸ਼ਾਨ ਆਪਾਂ ਨੇ ਸਿੱਧਾ ਲਗਾ ਲਿਆ। ਹੁਣ ਦੇਖੋ ਆਪਾਂ ਨੇ ਫੱਟੀ ਕਿੰਨੀ ਫੋਲਡਿੰਗ ਰੱਖਣੀ ਆ, ਕਿੰਨੀ ਚੌੜਾਈ ਦੇ ਵਿੱਚ ਰੱਖਣੀ ਆ, ਉਹ ਤੁਸੀਂ ਉਸ ਹਿਸਾਬ ਦੇ ਨਾਲ ਨਿਸ਼ਾਨ ਲਗਾਓਗੇ। ਦੇਖੋ ਆਪਾਂ ਨੇ ਵਿੱਚ ਫੋਲਡਿੰਗ ਵੀ ਕਰਨੀ ਆ, ਆਪਾਂ ਪੌਣੇ ਦੋ ਇੰਚ ਦਾ ਨਿਸ਼ਾਨ ਲਗਾਵਾਂਗੇ ਫੱਟੀ ਦਾ। ਫੋਲਡਿੰਗ ਕਰਕੇ ਆਪਣੇ ਕੋਲੇ ਡੇਢ ਇੰਚ ਬਚ ਰਹੂਗਾ, ਜਿਹੜੀ ਬੁਰ ਵਾਲੀ ਚੀਜ਼ ਆ ਉਹ ਇਸ ਤਰ੍ਹਾਂ ਫੋਲਡਿੰਗ ਕਰ ਲਾਂਗੇ। ਪੌਣੇ ਦੋ ਦਾ ਨਿਸ਼ਾਨ ਆਪਾਂ ਨੇ ਇੱਥੇ ਲਗਾਵਾਂਗੇ, ਪੌਣੇ ਦੋ ਦਾ ਹੀ ਨਿਸ਼ਾਨ ਆਪਾਂ ਇੱਥੇ ਲਗਾਵਾਂਗੇ। ਹੁਣ ਇੱਥੋਂ ਆਪਾਂ ਨੇ ਸਿੱਧਾ ਮਾਰਕ ਕਰ ਲੈਣਾ। ਦੇਖੋ ਇਸ ਤਰੀਕੇ ਨਾਲ ਨਿਸ਼ਾਨਾਂ ਨੂੰ ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਆ ਇਸ ਤਰ੍ਹਾਂ ਚਾਕ ਦੇ ਨਾਲ ਸਿੱਧੇ ਲਗਾ ਲਾਂਗੇ, ਉੱਪਰ ਤੱਕ ਲੈ ਕੇ ਜਾਵਾਂਗੇ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊਗਾ, ਬਿਲਕੁਲ ਰੈਡੀਮੇਡ ਲੁੱਕ ਆਊਗੀ ਇਹਦੀ। ਦੇਖੋ ਹੁਣ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾਉਣਾ। ਤੀਰਾ ਤੁਸੀਂ ਕਸਟਮਰ ਦਾ ਆਪਣਾ ਜੋ ਵੀ ਜਿਸ ਦਾ ਵੀ ਬਣਾ ਰਹੇ ਹੋ, ਤੀਰੇ ਨੂੰ ਤੁਸੀਂ ਨੇ ਮਿਣਨਾਗਾ। ਜਿਵੇਂ ਆਪਣੇ ਸੂਟ ਪਹਿਨਿਆ ਹੁੰਦਾ ਕੰਧਿਆਂ ਤੋਂ ਆਪਾਂ ਨੇ ਇਸ ਤਰੀਕੇ ਨਾਲ ਮਿਣਨਾ ਹੋਊਗਾ, ਕੰਧੇ ਦੀ ਆਹ ਸੀਨ ਤੋਂ ਤੇ ਦੂਸਰੇ ਪਾਸੇ ਤੋਂ। ਜਿਵੇਂ ਆਪਾਂ ਤੀਰਾ ਇਹਨਾਂ ਦੇ ਸਾਢੇ ਕੁ ਸੋਲਾਂ ਇੰਚ ਰੈਡੀ ਹੁੰਦਾਗਾ, ਤਾਂ ਆਪਾਂ ਸਤਾਰਾਂ ਇੰਚ ਇੱਕ ਇੰਚ ਵੱਧ ਪਾਵਾਂਗੇ, ਯਾਨੀ ਕਿ ਸਾਢੇ ਸਤਾਰਾਂ ਇੰਚ ਕਟਾਈ ਦਾ ਪਾਵਾਂਗੇ। ਕਈ ਦਾ ਚਗਾਠਾ ਭਾਰੀ ਹੁੰਦਾ, ਕਈਆਂ ਦਾ ਜ਼ਿਆਦਾ ਭਾਰਾ ਨਹੀਂ ਹੁੰਦਾ, ਤਾਂ ਤੁਸੀਂ ਉਸ ਤਰੀਕੇ ਨਾਲ ਤੀਰਾ ਨਾਪਣਾ ਜ਼ਰੂਰੀ ਆ। ਤਾਂ ਆਪਾਂ ਦੇਖੋ ਸਾਢੇ ਸਤਾਰਾਂ ਇੰਚ ਤੀਰੇ ਦਾ ਨਿਸ਼ਾਨ ਲਗਾਵਾਂਗੇ, ਕਿਉਂਕਿ ਕੋਟ ਸੈੱਟ ਲੂਜ਼ ਹੁੰਦਾ, ਜ਼ਿਆਦਾ ਖਿੱਚਵਾਂ ਤੀਰਾ ਨਹੀਂ ਪਾਉਣਾ ਹੈਗਾ, ਫਿਰ ਆਪਾਂ ਨੂੰ ਇਹਦੇ ਵਿੱਚ ਪ੍ਰੋਬਲਮ ਆਊਗੀ, ਇਰੀਟੇਟ ਜੇ ਹੋਈ ਜਾਂਦੇ ਰਹਿੰਦੇ ਆ ਜੇ ਜ਼ਿਆਦਾ ਆਪਾਂ ਨੇ ਟਾਈਟ ਪਾ ਲਿਆ। ਤਾਂ ਤੁਸੀਂ ਨੇ ਨਾਰਮਲ ਲੂਜ਼ ਹੀ ਰੱਖ ਕੇ ਚੱਲਣਾਗਾ। ਹੁਣ ਦੇਖੋ ਆਪਾਂ ਨੇ ਡੇਢ ਇੰਚ ਦੀ ਇੱਥੋਂ ਢਾਲ ਪਾਵਾਂਗੇ। ਤੁਸੀਂ ਇਸ ਤਰੀਕੇ ਨਾਲ ਡੇਢ ਇੰਚ ਤੇ ਨਿਸ਼ਾਨ ਲਗਾ ਲਓਗੇ। ਇਹ ਨਿਸ਼ਾਨ ਆਪਾਂ ਬਿਲਕੁਲ ਇਸ ਤਰ੍ਹਾਂ ਤਿਰਛਾ ਲਗਾਵਾਂਗੇ ਆਹ ਚੀਜ਼ ਦਾ। ਦੇਖੋ ਤੁਸੀਂ ਹੁਣ ਦੇਖ ਪੁੱਛੋਗੇ ਵੀ ਆਹ ਚੀਜ਼ ਇੱਥੋਂ ਕਿੰਨੀ ਲੈਤੀ ਆ। ਇਹ ਜਿੰਨਾ ਆਪਾਂ ਨੇ ਮੰਨ ਲਓ ਗਲਾ ਕੱਢਣਾ ਇਹਦਾ ਢਾਈ ਇੰਚ ਦੇ ਵਿੱਚ ਕੱਢਾਂਗੇ ਆਪਾਂ ਨੇ ਨੈਕ ਲਗਾਉਣ ਵਾਸਤੇ, ਜਿਹੜਾ ਕਾਲਰ ਵਗੈਰਾ ਲਗਾਵਾਂਗੇ, ਤਾਂ ਤੁਸੀਂ ਆਹ ਨਿਸ਼ਾਨ ਤੋਂ ਢਾਈ ਤੱਕ ਦਾ ਡਿਸਟੈਂਸ ਲੈ ਸਕਦੇ ਹੋ ਆਪਸ ਦੇ ਵਿੱਚ ਇਹਨੂੰ ਰੇਵ ਕਰਨ ਵਾਸਤੇ। ਹੁਣ ਲਾਵਾਂਗੇ ਆਪਾਂ ਮੋਢੇ ਦਾ ਨਿਸ਼ਾਨ। ਮੋਢੇ ਦਾ ਨਿਸ਼ਾਨ ਦੇਖੋ ਆਪਾਂ ਇੱਥੋਂ ਲਗਾਵਾਂਗੇ ਸੱਤ ਇੰਚ ਤੇ। ਆਹ ਹਾਂਜੀ ਦੇਖੋ ਆਪਾਂ ਨੇ ਆਹ ਨਿਸ਼ਾਨ ਤੋਂ ਨੀਚੇ ਨੂੰ ਸੱਤ ਇੰਚ ਦਾ ਨਿਸ਼ਾਨ ਲਗਾਵਾਂਗੇ ਮੋਢੇ ਦਾ। ਹੁਣ ਆਪਾਂ ਲਗਾਵਾਂਗੇ ਫਿਟਿੰਗ ਦਾ ਨਿਸ਼ਾਨ। ਫਿਟਿੰਗ ਦਾ ਨਿਸ਼ਾਨ ਦੇਖੋ ਕਿੱਥੋਂ ਲਗਾਉਣਾ। ਫਿਟਿੰਗ ਦਾ ਨਿਸ਼ਾਨ ਲਗਾਉਣਾ ਜਿਹੜਾ ਆਪਾਂ ਨੇ ਆ ਫੱਟੀ ਦਾ ਨਿਸ਼ਾਨ ਲਗਾਇਆ ਹੈਗਾ ਆਹ ਵਾਲਾ, ਇੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਵੀਹ ਇੰਚ ਤੇ। ਦੇਖੋ ਇਹ ਆਪਣਾ ਪ੍ਰੋਪਰ ਤਿਆਰ ਫਿਟਿੰਗ ਦਾ ਨਿਸ਼ਾਨ ਲੱਗ ਗਿਆ। ਹੁਣ ਆਪਾਂ ਨੇ ਜ਼ਿਆਦਾ ਮਾਰਜਨ ਇਹਦੇ ਵਿੱਚ ਨਹੀਂ ਦੇਣਾ ਹੈਗਾ, ਤਾਂ ਆਪਾਂ ਇੰਚ ਅੱਧਾ ਇੰਚ ਤੁਸੀਂ ਦੇ ਸਕਦੇ ਹੋ, ਵੱਧ ਰੱਖਣਾ ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ ਹੁਣ ਆਪਾਂ ਨੇ ਇੱਥੋਂ ਲਗਾਇਆ ਸਾਢੇ ਸਤਾਰਾਂ, ਤਾਂ ਆਪਾਂ ਇੱਥੋਂ ਲਗਾਵਾਂਗੇ ਸਾਢੇ ਸੋਲਾਂ ਤੇ ਨਿਸ਼ਾਨ। ਇੱਕ ਇੰਚ ਆਪਾਂ ਨੇ ਇੱਥੋਂ ਆਹ ਚੀਜ਼ ਤੋਂ ਅੰਦਰ ਨੂੰ ਨਿਸ਼ਾਨ ਲਗਾਉਣਾਗਾ ਗਲਾਈ ਪਾਉਣ ਵਾਸਤੇ। ਤਾਂ ਆਹ ਚੀਜ਼ ਹੀ ਆਪਾਂ ਨੇ ਦੇਖੋ ਇੱਥੋਂ ਇਸ ਤਰੀਕੇ ਨਾਲ ਗਲਾਈ ਪਾਉਣੀ ਆ, ਕਿਉਂਕਿ ਇਹ ਆਪਾਂ ਨੇ ਇੰਨੀ ਢਾਲ ਢਾਲ ਇਹਦੀ ਤਾਂ ਦਿੱਤੀ ਆ, ਆਹ ਚੀਜ਼ਾਂ ਤੇ ਬਲ ਨਹੀਂ ਪੈਣਗੇ ਬਿਲਕੁਲ ਵੀ, ਇੱਕਦਮ ਬਹੁਤ ਹੀ ਸੋਹਣੀ ਫਿਟਿੰਗ ਆਊਗੀ। ਹੁਣ ਕਮਰ ਦੇ ਵਿੱਚੋਂ ਆਪਾਂ ਨੇ ਰੱਖਣਾ ਸਾਢੇ ਸਤਾਰਾਂ, ਪਰ ਆਪਾਂ ਰੱਖਾਂਗੇ ਅਠਾਰਾਂ ਕਿਉਂਕਿ ਲੂਜ਼ ਰੱਖਣਾਗਾ ਥੋੜਾ ਜਿਹਾ। ਆ ਆ ਗਿਆ ਆਪਣਾ ਕਮਰ ਦਾ ਨਿਸ਼ਾਨ, ਇਸੇ ਨਿਸ਼ਾਨ ਤੋਂ ਆਪਾਂ ਨੇ ਕਮਰ ਦਾ ਨਿਸ਼ਾਨ ਲਗਾਇਆ ਅਠਾਰਾਂ ਇੰਚ ਤੇ। ਆਪਾਂ ਹਲਕੀਆਂ ਜਿਹੀਆਂ ਪਲੇਟਾਂ ਪਾਵਾਂਗੇ, ਬਿਲਕੁਲ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਪਾਉਣੀ ਆ, ਨਾਰਮਲ ਜੀ ਪਲੇਟ ਪਾਵਾਂਗੇ। ਤਾਂ ਆਪਾਂ ਨੇ ਇੱਥੋਂ ਲੈਤਾ ਹੈਗਾ ਸਵਾ ਕੁ ਇੰਚ ਦਾ, ਸਵਾ ਕੁ ਇੰਚ ਦਾ ਲੈਤਾ ਆਪਾਂ ਨੇ ਕਮਰ ਚੋਂ ਡਿਸਟੈਂਸ, ਇੱਥੋਂ ਲੈਤਾ ਸਾਰਾ ਇੰਚ ਪੌਣੇ ਇੰਚ ਦਾ। ਹੁਣ ਆ ਗਏ ਆਪਾਂ ਕਮਰ ਤੱਕ। ਹਿੱਪ ਆ ਜਿਹੜੀ ਇਹਨਾਂ ਦੀ ਬਾਈ ਇੰਚ ਆ, ਤਾਂ ਆਪਾਂ ਸਾਢੇ ਕੁ ਬਾਈ ਇੰਚ ਇੱਥੋਂ ਨਿਸ਼ਾਨ ਲਗਾਵਾਂਗੇ। ਦੇਖੋ ਹਾਂਜੀ, ਇਹ ਆਪਾਂ ਨੇ ਘੱਟ ਤਾਂ ਲਗਾਇਆ ਕਿਉਂਕਿ ਆਪਾਂ ਫਰੰਟ ਤੋਂ ਚਾਕ ਵੀ ਰੱਖਣਾਗਾ। ਫਰੰਟ ਜਿਹੜਾ ਸੈਂਟਰ ਵਾਲੀ ਸਿਲਾਈ ਹੋਊਗੀ ਜਿੱਥੇ ਆਪਾਂ ਨੇ ਬਟਨ ਵਗੈਰਾ ਲਾਉਣੇ ਹੋਣਗੇ, ਆਹ ਚੀਜ਼ ਨੂੰ ਆਪਾਂ ਇੱਥੋਂ ਓਪਨ ਰੱਖਾਂਗੇ ਥੋੜੀ ਜਿਹੀ, ਤੇ ਸਾਈਡਾਂ ਤੋਂ ਚਾਕ ਵੀ ਹੋਣਗੇ ਤੇ ਯੂ ਸ਼ੇਪ ਵੀ ਦੇਵਾਂਗੇ। ਤਾਂ ਕਰਕੇ ਆਪਾਂ ਨੇ ਆਹ ਮਾਰਕ ਮੰਨ ਲਓ ਸਪੇਸ ਜਿਹੜੀ ਦੇਣੀ ਹੈ ਇਹਦੇ ਵਿੱਚ ਅੰਦਰ ਨੂੰ ਬਾਈ ਇੰਚ ਤਾਂ ਆਪਾਂ ਨੇ ਤਿਆਰ ਰੱਖਣੀ ਆ, ਸਾਢੇ ਕੁ ਬਾਈ ਦਾ ਨਿਸ਼ਾਨ ਲਗਾਇਆਗਾ। ਹੁਣ ਦੇਖੋ ਤੁਸੀਂ ਫੱਟੀ ਦੀ ਮਦਦ ਨਾਲ ਨਿਸ਼ਾਨ ਲਗਾ ਲਓਗੇ। ਇੱਥੋਂ ਤੁਸੀਂ ਇਹਨੂੰ ਇੱਥੋਂ ਰੱਖੋਗੇ, ਆਹ ਨਿਸ਼ਾਨ ਲਗਾਓਗੇ, ਇਧਰੋਂ ਤੁਸੀਂ ਆਹ ਨਿਸ਼ਾਨ ਲਗਾਓਗੇ। ਹੁਣ ਇਹਦੀ ਆਪਾਂ ਕਰਾਂਗੇ ਕਟਿੰਗ। ਦੇਖੋ ਆਪਾਂ ਨੇ ਆਹ ਇਹਦੀ ਕਟਿੰਗ ਕਰ ਦੇਣੀ ਹੈਗੀ। ਹੁਣ ਆਪਾਂ ਪਾਵਾਂਗੇ ਇਹਦੀ ਗੁਲਾਈ। ਹੁਣ ਆਪਾਂ ਨੇ ਜਿਹੜਾ ਡੇਢ ਇੰਚ ਢਾਲ ਦਾ ਨਿਸ਼ਾਨ ਲਗਾਇਆ ਸੀ, ਇਹ ਡੇਢ ਇੰਚ ਢਾਲ ਦਾ ਨਿਸ਼ਾਨ ਲਗਾਵਾਂਗੇ, ਇੱਥੋਂ ਬਿਲਕੁਲ ਸਿੱਧਾ ਲੈ ਕੇ ਜਾਵਾਂਗੇ। ਹੁਣ ਆਪਾਂ ਪਹੁੰਚ ਜਾਂਗੇ ਨੀਚੇ। ਦੇਖੋ ਨੀਚੇ ਆਪਾਂ ਨੇ ਕਿੰਨੀ ਗੁਲਾਈ ਪਾਉਣੀ ਆ ਯੂ ਸ਼ੇਪ ਬਣਾਉਣ ਵਾਸਤੇ, ਇਹਨੂੰ ਆਪਾਂ ਢਾਈ ਪੌਣੇ ਤਿੰਨ ਦੇ ਵਿੱਚ ਗਲਾਈ ਦੇਣੀ ਹੈ। ਦੇਖੋ ਇਸ ਤਰੀਕੇ ਦੇ ਨਾਲ, ਇਸ ਤਰੀਕੇ ਨਾਲ ਆਪਾਂ ਨੇ ਗਲਾਈ ਦੇਣੀ ਆ। ਆਪਾਂ ਇੰਨੇ ਇੰਨੇ ਰੱਖਾਂਗੇ ਇਹਦੇ ਚਾਕ, ਤੁਹਾਨੂੰ ਨਾਪ ਕੇ ਦੱਸ ਦਿੰਨੇ ਆਪਾਂ ਕਿੰਨੇ ਇਹਦੇ ਚਾਕ ਰੱਖਣੇ ਹੈਗੇ। ਉੱਤੋਂ ਮੰਨ ਲਓ ਸਾਈਡ ਸਿਲਾਈ ਜਿਹੜੀ ਪੰਦਰਾਂ ਸਾਢੇ ਪੰਦਰਾਂ ਦੇ ਵਿੱਚ ਰਹੂਗੀ, ਤੇ ਆਪਾਂ ਜਿਹੜੇ ਚਾਕ ਰੱਖਣੇ ਆ ਉਹ ਤਿੰਨ ਇੰਚ ਦੇ ਰੈਡੀ ਚਾਕ ਰੱਖ ਦਾਂਗੇ। ਇੱਥੇ ਆਪਾਂ ਨੇ ਕੱਟ ਲਗਾ ਲਿਆ। ਆਹ ਸੈਂਟਰ ਦੇ ਵਿੱਚ ਆਪਾਂ ਨੇ ਚਾਕ ਰੱਖਾਂਗੇ, ਫਰੰਟ ਦੇ ਵਿੱਚ ਤੁਹਾਨੂੰ ਇਹਦੀ ਸਟਿਚਿੰਗ ਵੀ ਦੇਵਾਂਗੇ ਆਪਾਂ। ਇੱਕ ਵਾਰੀ ਫਿਲਹਾਲ ਤੁਹਾਨੂੰ ਆਪਾਂ ਇਹਦੀ ਕਟਿੰਗ ਦੇ ਰਹੇ ਹਾਂ ਵੀ ਕਿਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਕਰਨੀ ਆ। ਹੁਣ ਦੇਖੋ ਆਪਾਂ ਨੇ ਹਾਂਜੀ, ਇੱਥੇ ਆਪਾਂ ਨੇ ਕੱਟ ਲਗਾ ਦੇਣਾਗਾ। ਦੇਖੋ ਇਹ ਕੱਟ ਕਿੰਨਾ ਲਗਾਉਣਾਗਾ। ਇਸ ਤਰ੍ਹਾਂ ਤੁਸੀਂ ਢਾਈ ਪੌਣੇ ਤਿੰਨ ਦੇ ਵਿੱਚ ਕੱਟ ਲਗਾਓਗੇ। ਜਿਹੜਾ ਆਪਾਂ ਨੇ ਆਹ ਨਿਸ਼ਾਨ ਲਗਾਇਆਗਾ, ਕਾਲਰ ਜਿੱਥੇ ਲੱਗੂਗਾ, ਢਾਈ ਇੰਚ ਦੇ ਵਿੱਚ ਆਪਾਂ ਨੇ ਇਹ ਲਗਾਇਆ। ਹੁਣ ਇਹਦੀ ਆਪਾਂ ਨੇ ਇਸ ਤਰੀਕੇ ਨਾਲ ਢਾਲ ਪਾਉਣੀ ਆ। ਦੇਖੋ ਇਸ ਤਰੀਕੇ ਨਾਲ ਤੁਹਾਡੀ ਸ਼ੇਪ ਆਊਗੀ ਉਹਦੀ। ਹੁਣ ਆਪਾਂ ਇਹਦੀ ਕੱਟਣੀ ਹੈਗੀ ਬੈਕ ਸਾਈਡ ਜੀ। ਹੁਣ ਆਪਾਂ ਇਹਦੀ ਕਰਨੀ ਹੈ ਬੈਕ ਸਾਈਡ ਦੀ ਕਟਿੰਗ। ਬੈਕ ਸਾਈਡ ਤੇ ਤੁਸੀਂ ਜਿਹੜਾ ਆਪਾਂ ਨੇ ਗੋਲ ਪਾਸਾ ਸੀ ਭੰਨ ਵਾਲਾਗਾ, ਹੁਣ ਉਹ ਆਪਾਂ ਪਲਟਾ ਕੇ ਦੂਸਰੀ ਸਾਈਡ ਰੱਖ ਲਿਆ। ਓਪਨ ਆ ਜਿਹੜਾ ਖੁੱਲਾ ਪਾਸਾ ਹੈਗਾ, ਦੇਖੋ ਉਹ ਮੈਂ ਆਪਣੇ ਵੱਲ ਨੂੰ ਕਰ ਲਿਆ। ਹਾਂਜੀ, ਜਿਹੜਾ ਆਪਾਂ ਨੇ ਦੇਖੋ ਆਹ ਕੱਟ ਕੱਢਿਆਗਾ ਆਹ ਵਾਲਾ ਫੱਟੀ ਦਾ, ਇਹਨੂੰ ਤੁਸੀਂ ਇਸ ਤਰ੍ਹਾਂ ਬਾਹਰਲੀ ਸਾਈਡ ਵੱਲ ਨੂੰ ਕਰਕੇ ਰੱਖੋਗੇ ਆਹ ਚੀਜ਼ ਨੂੰ। ਹਾਂਜੀ, ਦੇਖੋ ਆਹ ਆਪਾਂ ਨੇ ਫੱਟੀ ਵਾਲਾ ਬਾਹਰਲੀ ਸਾਈਡ ਕੱਢਤਾ, ਕਿਉਂਕਿ ਇਹ ਆਪਣਾ ਇਸ ਤਰ੍ਹਾਂ ਫੋਲਡਿੰਗ ਦਾ ਆਊਗਾ। ਆਪਾਂ ਨੇ ਆਹ ਚੀਜ਼ ਫੋਲਡਿੰਗ ਕਰਨੀ ਹੈਗੀ, ਤਾਂ ਆਪਾਂ ਨੇ ਬਾਹਰਲੀ ਸਾਈਡ ਕੱਢਣੀ ਆ ਗੋਲ ਪਾਸੇ ਤੋਂ, ਤੇ ਆਹ ਚੀਜ਼ ਆਪਾਂ ਨੇ ਇਸ ਤਰੀਕੇ ਨਾਲ ਰੱਖ ਲਈ। ਹੁਣ ਦੇਖੋ ਆਪਾਂ ਥੋੜੀ ਜਿਹੀ ਬੈਕ ਲੰਬੀ ਰੱਖਾਂਗੇ, ਜਿਸ ਤਰ੍ਹਾਂ ਰੈਡੀਮੇਡ ਕੁੜਤਿਆਂ ਦੇ, ਸ਼ਰਟਾਂ ਦੇ ਬੈਕ ਲੰਬੀ ਆਉਂਦੀ ਹੈ ਹਮੇਸ਼ਾ ਵਾਸਤੇ ਲੇਡੀਜ਼ ਦੇ, ਤਾਂ ਆਪਾਂ ਨੇ ਇਹ ਇੱਕ ਇੰਚ ਬੈਕ ਲੰਬੀ ਰੱਖਾਂਗੇ। ਦੇਖੋ ਤੁਸੀਂ ਇਹ ਇਸ ਤਰੀਕੇ ਨਾਲ ਰੱਖਣੀ ਹੋਊਗੀ। ਆਪਾਂ ਨੇ ਆਹ ਚੀਜ਼ ਨੂੰ ਇੱਥੋਂ ਨਿਸ਼ਾਨ ਲਗਾ ਲਾਂਗੇ। ਆਹ ਚੀਜ਼ ਬਿਲਕੁਲ ਇੱਥੇ ਬਰਾਬਰ ਆਊਗੀ। ਇੱਥੋਂ ਇਸ ਤਰੀਕੇ ਨਾਲ ਆਪਾਂ ਢਾਲ ਦੇਵਾਂਗੇ। ਆਹ ਚੀਜ਼ ਬਿਲਕੁਲ ਬਰਾਬਰ ਹੋਊਗੀ। ਨੀਚੇ ਤੋਂ ਆਹ ਚੀਜ਼ ਇੱਕ ਇੰਚ ਆਪਾਂ ਨੇ ਵੱਧ ਪਾਉਣੀ ਆ। ਹੁਣ ਦੇਖੋ ਇਹਦੀ ਆਪਾਂ ਕਰ ਦਾਂਗੇ ਕਟਿੰਗ। ਇਹ ਇਸ ਤਰੀਕੇ ਨਾਲ ਆਪਾਂ ਨੇ ਇਹਦੀ ਢਾਲ ਪਾਉਣੀ ਆ। ਆ ਦੇਖੋ ਜੀ, ਹੁਣ ਆਪਾਂ ਪਾਉਣੀ ਆ ਇਹਦੀ ਮੋਢਿਆਂ ਦੀ ਗਲਾਈ। ਮੋਢਿਆਂ ਦੀ ਗਲਾਈ ਤੁਸੀਂ ਦੇਖੋ ਨਾਰਮਲ ਪਾਉਣੀ ਹੈ, ਇਸ ਤਰ੍ਹਾਂ ਨਾ ਹੋਵੇ ਵੀ ਤੁਹਾਨੂੰ ਟਾਈਟ ਟਾਈਟ ਫੀਲ ਹੋਵੇ ਤੇ ਬਲ ਵੀ ਨਾ ਪੈਣ। ਤੁਸੀਂ ਦੇਖੋ ਜੇ ਇਹਦੇ ਵਿੱਚ ਤੀਰਾ ਪਾਉਣੇ ਹੋਗੇ, ਜਿਵੇਂ ਰੈਡੀਮੇਡ ਸ਼ਰਟਾਂ ਦੇ ਤੀਰਾ ਪਾਇਆ ਹੁੰਦਾ, ਤਾਂ ਤੁਸੀਂ ਤੀਰਾ ਪਾਉਣ ਵੇਲੇ ਇਹਦੀ ਕਟਿੰਗ ਇੱਥੋਂ ਬਿਲਕੁਲ ਸਿੱਧੀ ਰੱਖੋਗੇ। ਜਿਹੜੀ ਆਪਾਂ ਨੇ ਡੇਢ ਇੰਚ ਦੀ ਢਾਲ ਦਿੱਤੀ ਆ, ਤਾਂ ਤੁਸੀਂ ਸਿੱਧੀ ਕਟਿੰਗ ਕਰੋਗੇ ਜੇ ਤੀਰਾ ਪਾਉਣਾਗਾ। ਜੇ ਤੀਰਾ ਨਹੀਂ ਪਾਉਣਾ, ਤਾਂ ਜਿਵੇਂ ਆਪਾਂ ਸ਼ਰਟਾਂ ਦੇ ਇਸ ਤਰ੍ਹਾਂ ਵੱਧ ਕੱਟਦੇ ਹੁੰਦੇ ਆ ਬੈਕ, ਤਾਂ ਤੁਸੀਂ ਉਸ ਤਰੀਕੇ ਨਾਲ ਇਹਦੀ ਵੱਧ ਕੱਟੋਗੇ। ਇਹਦੇ ਵਿੱਚ ਆਪਾਂ ਤੀਰਾ ਵਗੈਰਾ ਕੁਝ ਨਹੀਂ ਪਾਉਂਦੇ। ਦੇਖੋ ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਗਲਾਈ ਪਾ ਲੈਣੀ ਆ। ਮੈਂ ਇਸ ਤਰ੍ਹਾਂ ਇੱਕ ਇੰਚ ਦਾ ਬੈਕ ਵੱਧ ਪਾਉਂਗੀ ਇੱਥੋਂ। ਇਹਦੇ ਨਾਲ ਬਿਲਕੁਲ ਵੀ ਤੁਹਾਡੀ ਜਿਹੜੀ ਸ਼ਰਟ ਹੋਊਗੀ, ਕੋਟ ਸੈੱਟ ਹੋਊਗਾ, ਪਿੱਛੇ ਵੱਲ ਨੂੰ ਨਹੀਂ ਜਾਊਗਾ ਤੇ ਆਪਾਂ ਨੂੰ ਖਿੱਚ ਫੀਲ ਨਹੀਂ ਹੋਊਗੀ। ਤਾਂ ਆਪਾਂ ਇਹਦੇ ਵਿੱਚ ਕੋਈ ਵੀ ਤੀਰਾ ਵਗੈਰਾ ਨਹੀਂ ਪਾਉਂਦੇ। ਇਹ ਸੀ ਆਪਣੇ ਕੋਟ ਸੈੱਟ ਦੀ ਕਟਿੰਗ। ਹੁਣ ਆਪਾਂ ਕਰਾਂਗੇ ਬਾਜੂ ਦੀ ਕਟਿੰਗ। ਕਿ ਇਹਦੇ ਵਿੱਚ ਐਡ ਕਰਨੀ ਸੀ ਪਲੇਟਾਂ ਦੀ, ਵੀ ਆਪਾਂ ਨੇ ਪਲੇਟਾਂ ਕਿਵੇਂ ਪਾਉਣੀਆਂ ਨੇਗੀਆਂ। ਦੇਖੋ ਤੁਸੀਂ ਇੱਥੇ ਨਿਸ਼ਾਨ ਲਗਾ ਲੈਣਾਗਾ ਇਸ ਤਰੀਕੇ ਨਾਲ। ਪਲੇਟ ਦਾ ਨਿਸ਼ਾਨ ਆਪਾਂ ਲਗਾਵਾਂਗੇ ਸਾਢੇ ਗਿਆਰਾਂ ਤੇ, ਨੀਚੇ ਨੂੰ ਲਗਾਵਾਂਗੇ ਆਪਾਂ ਫਰੰਟ ਪਲੇਟ ਦਾ ਨਿਸ਼ਾਨ ਸੱਤ ਇੰਚ ਤੇ। ਹੁਣ ਦੇਖੋ ਜਦੋਂ ਤੁਸੀਂ ਫਰੰਟ ਪੱਲੇ ਤੇ ਪਲੇਟ ਦਾ ਨਿਸ਼ਾਨ ਲਗਾਉਣਾਗਾ, ਤੁਸੀਂ ਆਹ ਚੀਜ਼ ਨੂੰ ਅਲੱਗ ਰੱਖਣਾ ਜਿਹੜਾ ਆਪਾਂ ਨੇ ਮਾਰਕ ਕਰਿਆ ਹੋਇਆ ਫੱਟੀ ਦਾ। ਤੁਸੀਂ ਉੱਥੋਂ ਮਿਣ ਕੇ ਲਗਾਓਗੇ ਪਲੇਟ ਦਾ ਨਿਸ਼ਾਨ ਸਾਢੇ ਤਿੰਨ ਇੰਚ ਤੇ।
ਇਸੇ ਤਰ੍ਹਾਂ ਆਪਾਂ ਨੇ ਇਧਰੋਂ ਮਿਣ ਕੇ ਸਾਢੇ ਤਿੰਨ ਇੰਚ ਨਿਸ਼ਾਨ ਆਪਾਂ ਇੱਥੇ ਲਾਵਾਂਗੇ। ਫਰੰਟ ਪਲੇਟ ਆ ਗਈ। ਇੱਕ ਪਲੇਟ ਪਾਉਣੀ ਆ ਆਪਾਂ, ਉੱਪਰ ਵਾਲੀ ਪਲੇਟ ਨਹੀਂ ਪਾਵਾਂਗੇ, ਆਪਾਂ ਬਿਲਕੁਲ ਨੀਚੇ ਵਾਲੀ ਪਲੇਟ ਪਾਉਣੀ ਆ, ਜਿਹੜੀ ਨੀਚੇ ਨੂੰ ਸਾਈਡ ਪਲੇਟ ਆਉਂਦੀ ਆ। ਆਹ ਚੀਜ਼ ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਫਿਟਿੰਗ ਆਊਗੀ। ਹੁਣ ਆਪਾਂ ਪਾਉਣੀਆਂ ਨੇ ਬੈਕ ਪਲੇਟ। ਦੇਖੋ ਇਹਦੇ ਵਿੱਚ ਬੈਕ ਪਲੇਟ ਤੁਸੀਂ ਕਿੰਨੇ ਇੰਚ ਤੇ ਨਿਸ਼ਾਨ ਲਗਾਉਣਾ ਬੈਕ ਪਲੇਟ ਦਾ। ਉੱਪਰੋਂ ਮਿਣ ਕੇ ਆਪਾਂ ਨੇ ਜਿਹੜਾ ਪੌਣਾ ਇੰਚ ਉੱਪਰ ਕੱਢਿਆ ਸੀ ਉਹਨੂੰ ਉੱਪਰ ਹੀ ਕੱਢਾਂਗੇ। ਸਾਢੇ ਗਿਆਰਾਂ ਤੇ ਨਿਸ਼ਾਨ ਹੀ ਇਹਦਾ ਆਪਾਂ ਇੱਥੇ ਲਗਾਵਾਂਗੇ। ਸਾਢੇ ਤਿੰਨ ਇੰਚ ਦਾ ਹੀ ਆਪਾਂ ਨੇ ਇੱਥੇ ਗੈਪ ਪਾਉਣਾ। ਇਹ ਪਲੇਟ ਥੋੜੀ ਜੀ ਪਲੇਟ ਲੰਬੀ ਪਾਵਾਂਗੇ ਆਪਾਂ, ਅੱਠ ਇੰਚ ਰੱਖਾਂਗੇ, ਕਿਉਂਕਿ ਬੈਕ ਤੋਂ ਫਿਰ ਉਹ ਕਮਰ ਦੇ ਕੋਲੋਂ ਚੀਜ਼ ਫੁੱਲਦੀ ਨਹੀਂ ਹੈਗੀ। ਮੰਨ ਲਓ ਆਹ ਵਾਲੀ ਚੀਜ਼ ਦੇ ਝੋਲ ਨਹੀਂ ਪੈਂਦਾ ਹੈਗਾ। ਸਾਢੇ ਤਿੰਨ ਇੰਚ ਦੀ ਆਪਾਂ ਨੇ ਨਿਸ਼ਾਨ ਇੱਥੇ ਲਗਾਉਣਾਗਾ। ਇਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਪ੍ਰੈਸ ਕਰ ਲਾਂਗੇ ਨਿਸ਼ਾਨਾਂ ਨੂੰ। ਲਓ ਜੀ, ਇਹ ਆਪਣੇ ਨਿਸ਼ਾਨ ਬੈਕ ਦੇ ਵੀ ਲੱਗ ਚੁੱਕੇ ਨੇ ਤੇ ਫਰੰਟ ਦੇ ਵੀ ਲਾ ਲਏ। ਹੁਣ ਆਪਾਂ ਇਹਦੀ ਬਾਜੂ ਦੀ ਕਟਿੰਗ ਕਰ ਦਿਆਂਗੇ। ਹਾਂਜੀ, ਇਹ ਬਾਜੂ ਆਪਾਂ ਬਣਾਵਾਂਗੇ ਕਫ ਵਾਲੀ ਬਾਜੂ। ਆਪਾਂ ਦੋ ਢਾਈ ਇੰਚ ਚੌੜਾਈ ਦੇ ਵਿੱਚ ਕੱਟ ਵਾਲਾ ਬਾਜੂ ਤੇ ਕੱਟ ਪਾ ਕੇ ਆਪਣੇ ਕਫ ਬਣਾਉਣੇ ਆਗੇ। ਉਹਦੀ ਲੈਂਥ ਆਪਾਂ ਰੱਖਾਂਗੇ ਸੋਲਾਂ ਸਤਾਰਾਂ ਦੇ ਵਿੱਚ ਵਿੱਚ। ਤੁਸੀਂ ਕਿੰਨੀ ਬਾਜੂ ਰੱਖਣੀ ਆ, ਤੁਸੀਂ ਓਨੀ ਉਹਨੂੰ ਘੱਟ ਕੱਟ ਲੈਣੀ ਆ। ਮੰਨ ਲਓ ਆਪਾਂ ਨੇ ਸੋਲਾਂ ਇੰਚ ਬਾਜੂ ਰੈਡੀ ਰੱਖਣੀ ਆ ਤਾਂ ਤੁਸੀਂ ਨੇ ਚੌਦਾਂ ਇੰਚ ਦਾ ਪੀਸ ਉਤਾਰ ਲੈਣਾ। ਜੇ ਸਤਾਰਾਂ ਇੰਚ ਰੱਖਣੀ ਆ ਤਾਂ ਪੰਦਰਾਂ ਇੰਚ ਦਾ। ਜਿਵੇਂ ਆਪਾਂ ਨੇ ਸਤਾਰਾਂ ਇੰਚ ਬਾਜੂ ਲੰਬੀ ਰੱਖਣੀ ਆ ਤਾਂ ਆਪਾਂ ਪੰਦਰਾਂ ਇੰਚ ਦਾ ਇਸ ਤਰ੍ਹਾਂ ਉਤਾਰ ਲਾਂਗੇ ਇਹਨੂੰ। ਪੂਰੇ ਦਾ ਪੂਰਾ ਕੱਪੜਾ ਉਤਾਰ ਲਾਂਗੇ, ਕਿਉਂਕਿ ਦੂਸਰੀ ਸਾਈਡ ਤੋਂ ਇਹਦੇ ਕਫ ਉਤਰ ਜਾਣਗੇ। ਹੁਣ ਮੋਢਾ ਦੇਖੋ, ਆਪਾਂ ਨੇ ਸਾਢੇ ਅੱਠ ਇੰਚ ਮੋਢਾ ਪਾਵਾਂਗੇ ਵੀਹ ਇੰਚ ਛਾਤੀ ਨੂੰ। ਤੁਸੀਂ ਲੂਜ਼ ਪਹਿਨਣਾ ਤਾਂ ਲੂਜ਼ ਵੀ ਪਾ ਸਕਦੇ ਹੋ, ਵੈਸੇ ਨਾਰਮਲ ਸਾਢੇ ਅੱਠ ਇੰਚ ਮੋਢਾ ਬਿਲਕੁਲ ਸਹੀ ਆਊਗਾ। ਤਾਂ ਆਪਾਂ ਸਾਢੇ ਨੌ ਇੰਚ ਤੇ ਨਿਸ਼ਾਨ ਲਗਾ ਲਾਂਗੇ। ਦੇਖੋ ਸਾਢੇ ਨੌ ਤੇ ਆਪਾਂ ਨੇ ਨਿਸ਼ਾਨ ਲਗਾ ਲਿਆ। ਜ਼ਿਆਦਾਤਰ ਤੁਸੀਂ ਨੇ ਆਹ ਸ਼ੇਪ ਬਹੁਤ ਘੱਟ ਦੇਣੀ ਹੈ, ਜ਼ਿਆਦਾ ਸ਼ੇਪ ਨਹੀਂ ਦੇਣੀ, ਕਿਉਂਕਿ ਜ਼ਿਆਦਾ ਸ਼ੇਪ ਦੇਵਾਂਗੇ ਕਿਉਂਕਿ ਇਹਦੇ ਬੈਕ ਤੇ ਗਲਾ ਨਹੀਂ ਨਿਕਲਦਾ ਤਾਂ ਕਈ ਵਾਰ ਮੋਢਿਆਂ ਦੇ ਵਿੱਚੋਂ ਖਿੱਚ ਮਾਰਨ ਲੱਗ ਜਾਂਦੀ ਆ। ਤੁਸੀਂ ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਣਾਗਾ। ਆਹ ਆਪਾਂ ਨੇ ਲੂਜ਼ਿੰਗ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੇ ਇੱਥੋਂ ਇਸ ਤਰ੍ਹਾਂ ਢਾਲ ਪਾ ਦੇਣੀ ਆ। ਇੱਥੋਂ ਆਪਾਂ ਫੱਟੀ ਦੀ ਮਦਦ ਨਾਲ ਨਿਸ਼ਾਨ ਲਗਾਵਾਂਗੇ। ਹਾਂਜੀ, ਇਹ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਉਤਰਿਆ ਸੀ ਇਹਦੇ ਆਪਾਂ ਨੇ ਕਫ ਕੱਟਣੇ ਆ। ਦੇਖੋ ਕਿੰਨੀ ਚੌੜਾਈ ਦੇ ਵਿੱਚ ਕਫ ਲਾਉਣੇ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਕਫਾਂ ਦੀ ਚੌੜਾਈ ਕੱਟ ਸਕਦੇ ਹੋਗੇ। ਇਸ ਤਰੀਕੇ ਨਾਲ ਮੈਂ ਇਹਦੇ ਕਫ ਕਟਿੰਗ ਕਰਤੇ। ਦੋਨੋਂ ਹੀ ਬਾਜੂਆਂ ਦੇ ਕਫ ਆਪਣੇ ਕੋਲੇ ਸਾਈਡ ਤੋਂ ਉਤਰ ਗਏ। ਲਓ ਜੀ, ਆਪਣੇ ਕੋਟ ਸੈੱਟ ਦੀ ਕਟਿੰਗ ਹੋ ਚੁੱਕੀ ਆ। ਹਾਂਜੀ, ਇਹ ਸੀ ਆਪਣੀ ਕੋਟ ਸੈੱਟ ਦੀ ਕਟਿੰਗ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਇਹਦੇ ਪਲਾਜ਼ੋ ਦੀ ਕਟਿੰਗ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਜਾ ਰਹੀ ਸੀ ਤਾਂ ਤੁਹਾਨੂੰ ਵੀ ਦੇਖਣ ਦੇ ਵਿੱਚ ਦਿੱਕਤ ਆਉਂਦੀ ਹੈ, ਸਾਨੂੰ ਵੀ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਕਰਕੇ ਆਪਾਂ ਤੁਹਾਨੂੰ ਦੋ ਸਟੈਪਾਂ ਦੇ ਵਿੱਚ ਦੱਸਾਂਗੇ ਪਲਾਜ਼ੋ ਦੀ ਕਟਿੰਗ ਤੇ ਕੋਟ ਸੈੱਟ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਵੀ ਦੱਸਿਓ ਵੀ ਕਿੱਦਾਂ ਦੀ ਲੱਗੀ ਵੀਡੀਓ।